ਆਫਰ ਇਹ ਚੱਲ ਰਿਹਾ ਵੀ 13 ਜੂਨ ਨੂੰ ਫ੍ਰੀ ਚ ਸਵਿਫਟ ਕਾਰ ਕੱਢਣੀ ਹੈ।
13 ਜੂਨ ਨੂੰ।
ਬਿਲਕੁਲ, ਜਿਹੜਾ ਵੀਡੀਓ ਸ਼ੇਅਰ ਕਰੂਗਾ, 10-10 ਕਮੈਂਟ ਕਰੂਗਾ, ਉਹ ਫ੍ਰੀ ਚ ਸਵਿਫਟ ਲਿਜਾ ਸਕਦਾ ਹੈ।
ਓਕੇ ਮੇਰਾ ਭਾਈ,
ਅਲਾਏ ਚੈੱਕ ਕਰ ਲਓ, ਜਿਵੇਂ ਵਰਨਾ 'ਚ ਹੁੰਦੇ ਨੇ ਨਾ, ਹੁਣ ਉਵੇਂ ਐਕਸੀਓ 'ਚ ਅਲਾਏ ਮਿਲਣ ਕਰਨਗੇ।
ਠੀਕ ਹੈ। ਤਿੰਨ ਕਾਰਾਂ ਖੜੀਆਂ ਨੇ, ਤਿੰਨਾਂ ਦੀ ਅਲਾਏ ਪਵਾਏ ਹੋਏ ਨੇ ਬਾਈ, ਹਨਾ?
ਤਿੰਨਾਂ ਦੇ ਅਲਾਏ ਚੈੱਕ ਕਰੋ। ਇੱਕ ਵਾਰੀ ਕਮੈਂਟ ਕਰਿਓ ਵੀ ਕਿਹੜੀ ਐਕਸੀਯੂ ਵਿੱਚ ਅਲਾਏ ਘੈਂਟ ਲੱਗਦੇ ਨੇ, ਕਮੈਂਟ ਕਰਕੇ ਦੱਸਿਓ।
ਹਾਂ, ਅਲਾਏ ਕਿਹੜੀ ਦੇ ਘੈਂਟ ਲੱਗਦੇ ਦੱਸੋ।
ਬਾਕੀ ਕਾਰਾਂ ਦੀ ਤਾਂ 6 ਮਹੀਨਿਆਂ ਦੀ ਗਾਰੰਟੀ ਹੈ, ਇਹਦੀ 1 ਸਾਲ ਦੀ ਗਾਰੰਟੀ ਹੈ।
ਇੱਕ ਠੀਕ ਹੈ, ਓਕੇ।
1 ਸਾਲ ਦੀ ਗਾਰੰਟੀ ਹੈ ਹੋਂਡਾ ਸਿਟੀ ਦੀ। 14 ਮਾਡਲ ਹੈ, ਪੰਜਾਬ ਨੰਬਰ ਹੈ, 3.5 ਲੱਖ ਰੁਪਏ ਦੇ ਦਾਂਗੇ।
14, 3.5 ਲੱਖ ਚ, ਠੀਕ ਹੈ,
3.5 ਲੱਖ ਰੁਪਏ ਦੀ। ਇਹਦਾ ਪਟਾਕੇ ਨੇ ਮਿੱਤਰੋ। ਹੁਣ ਜੇ ਤੁਸੀਂ ਲੈਣੇ ਨੇ ਤਾਂ ਨੰਬਰ ਚੱਲ ਰਹੇ ਨੇ, ਇੱਕ ਵਾਰੀ ਕਾਲ ਕਰ ਲਓ।
ਕਰ ਲਓ ਬਾਈ। ਤੇ ਸਵਿਫਟਾਂ ਦਾ ਅੰਤ ਨਹੀਂ ਬਈ ਉਰੇ ਵੀ ਮੁੱਕਣ ਤੇ ਨਹੀਂ ਆਉਂਦੀਆਂ, ਇੰਨੀਆਂ ਦੇ ਦਾਂਗੇ ਤੁਹਾਨੂੰ ਆਪਾਂ।
ਘੱਟੋ ਘੱਟ 15 ਪਲੱਸ ਸਵਿਫਟਾਂ ਨੇ।
ਲੈ ਬਈ ਮਿੱਤਰੋ, ਕਿਸੇ ਨੇ ਲੈਣੀ ਹੈ ਅਲਟੋ, ਕਿਸੇ ਨੇ ਵਰਨਾ ਤੇ ਕਿਸੇ ਨੇ ਲੈਣੀ ਹੈ ਥਾਰ। ਆਜੋ, ਅੱਜ ਆਪਾਂ ਖੜਿਆਂਗੇ PB 13 ਕਾਰ ਬਾਜ਼ਾਰ ਤੇ ਬਾਈ ਹਰੀ ਪ੍ਰਦੀਪ ਆਪਣੇ ਨਾਲ ਨੇ, ਗੱਲਬਾਤ ਕਰਾਂਗੇ ਇਹਨਾਂ ਨਾਲ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਆ ਵੀਰੇ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ? ਧੰਨਵਾਦ ਵੀਰੇ।
ਤੇ ਬਾਈ ਆ ਮੈਂ ਤਿੰਨ ਕੁ ਗੱਡੀਆਂ ਦੱਸਿਆ, ਇਹ ਤਾਂ ਮਿਲੀ ਜਾਂਦੀ ਆਪਣੇ ਲਵੇ ਹਨਾ?
ਬਿਲਕੁਲ ਵੀਰੇ।
ਤੇ ਹੋਰ ਕਿਹੜੇ ਕਿਹੜੇ ਕਾਰਾਂ ਬਾਈ ਅੱਜ?
ਹੋਰ ਵੀ ਵੀਰੇ ਸਵਿਫਟਾਂ ਵੀ ਰਹਿਣਗੀਆਂ, ਵਰਨਾ ਵੀ ਰਹਿਣਗੀਆਂ ਤੇ ਕਰੇਟਾ ਵੀ ਰਹੂਗੀ, ਤੇ ਸਭ ਤੋਂ ਵੱਡੀ ਗੱਲ ਆ ਕਾਲੀਆਂ ਐਕਸੀਊਆਂ ਵੀ ਰਹਿਣਗੀਆਂ, ਜਿਹਦੀ ਬਹੁਤ ਜ਼ਿਆਦਾ ਡਿਮਾਂਡ ਹੈ ਅੱਜ ਦੀ ਘੜੀ 'ਚ, ਜਿਹੜੀ ਬਲੈਕ ਚੱਲ ਰਹੀ ਹੈ ਕਾਰ ਆ, ਉਹ ਵੀ ਰਹੂਗੀ।
ਠੀਕ ਹੈ, ਓਕੇ।
ਤੇ ਲੱਖ ਰੁਪਏ ਤੋਂ ਲੈ ਕੇ 10 ਲੱਖ, 12 ਲੱਖ ਤੱਕ, 15 ਲੱਖ ਤੱਕ ਹਰੇਕ ਪ੍ਰਕਾਰ ਦੀਆਂ ਕਾਰਾਂ ਮਿਲਣਗੀਆਂ, ਤੇ ਬਾਕੀ ਤੁਸੀਂ ਫੁੱਲ ਵੀਡੀਓ 'ਚ ਵੇਖ ਹੀ ਲਓਗੇ।
ਆਜੋ ਮੇਰਾ ਭਰਾ, ਜੇ ਕਿਸੇ ਨੇ ਕੋਈ ਕਾਰ ਲੈਣੀ ਆ ਤੇ ਪੇਪਰਾਂ ਦੇ ਤਾਂ ਬਈ ਚੱਕਰੇ ਨਾ ਮੰਨੋ, ਕੋਈ ਦਿੱਕਤ ਹੀ ਨਹੀਂ ਹਨਾ। ਤੇ ਉਰੋਂ ਤੁਹਾਨੂੰ ਕਦੇ ਇਹ ਨਹੀਂ ਹੈਗਾ ਵੀ ਇੱਕ ਤਾਂ ਮਾੜੀ ਕਾਰ ਮਿਲ ਜੇ ਤੇ ਪੇਪਰਾਂ ਦੀ ਕੱਚੀ ਕਾਰ ਮਿਲ ਜੇ, ਇਹ ਤਾਂ ਭੁੱਲ ਕੇ ਆਜੋ ਵੀ ਬਈ ਆਪਾਂ ਨੂੰ ਚੰਗੀਆਂ ਕਾਰਾਂ ਹੀ ਮਿਲਣਗੀਆਂ ਬਈ ਹਨਾ।
ਬਿਲਕੁਲ ਵੀਰੇ। ਹਾਂ,
ਤੇ ਵੀਰੇ ਆਪਣਾ ਇੱਕ ਵਾਰ ਐਡਰੈਸ ਸਮਝਾ ਦਿਓ ਹਨਾ, ਬਈ ਆਸਾਨੀ ਹੋ ਜੇ ਮਿੱਤਰਾਂ ਨੂੰ।
ਆਪਣਾ ਵੀਰੇ ਸੰਗਰੂਰ ਡਿਸਟ੍ਰਿਕਟ ਹੈ, ਮੂਣਕ ਸ਼ਹਿਰ ਹੈ, ਤੇ ਆਹ ਜਾਖਲ ਤੇ ਪਾਤੜਾਂ ਵਾਲਾ ਰੋਡ ਤੇ ਆਪਣਾ ਕਾਰ ਬਾਜ਼ਾਰ ਹੈ, ਤੇ ਮੂਣਕ ਦੇ ਵਿੱਚ ਹੈ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ। PB 13 ਕਾਰ ਬਾਜ਼ਾਰ, ਮੂਣਕ 'ਚ ਇੱਕੋ ਇੱਕ ਕਾਰ ਬਾਜ਼ਾਰ ਹੈ, ਸਿਰਫ PB 13 car ਬਾਜ਼ਾਰ ਸੰਗਰੂਰ ਡਿਸਟ੍ਰਿਕਟ 'ਚ ਹੈ।
ਠੀਕ ਹੈ ਬਾਈ। ਤੇ ਬਾਕੀ ਬਈ ਹਨਾ ਹੁਣ ਕਾਰਾਂ ਦੀ ਡਿਟੇਲ ਤੁਹਾਨੂੰ ਦਵਾਂਗੇ ਤੇ ਕੰਡੀਸ਼ਨਾਂ ਚੰਗੀਆਂ ਹੀ ਰਹਿਣਗੀਆਂ ਬਈ ਹਨਾ। ਤੇ
ਬਿਲਕੁਲ, ਕੰਡੀਸ਼ਨ ਆ ਇੱਕ ਨੰਬਰ। ਸਭ ਤੋਂ ਪਹਿਲਾਂ ਵੱਡੀ ਗੱਲ ਦੱਸ ਦਈਏ ਵੀ ਤੁਸੀਂ ਚਾਹੇ ਅੱਖਾਂ ਬੰਦ ਕਰਕੇ ਕਾਰ ਲੈ ਜਾਓ, ਨੌਨ ਐਕਸੀਡੈਂਟ ਮਿਲੂਗੀ, ਰਫ ਚੱਲੀ ਨਹੀਂ ਮਿਲੂਗੀ, ਜਮਾ ਸਿੱਕੇ ਬੰਦ ਕਾਰ ਮਿਲੂਗੀ, ਜਿਹਨੂੰ Punjabi ਜਾਂਦੇ ਨੇ।
ਠੀਕ ਹੈ, ਠੀਕ ਆ ਬਾਈ। ਤੇ ਪਹਿਲੀ ਕਾਰ ਆਪਣੇ ਲਈ ਬਈ ਹਨਾ PB number ਦੀ ਹੈ, PB 03। ਇਹ ਕਿੰਨਾ ਮਾਡਲ ਹੈ ਵੀਰੇ ਸਵਿਫਟ?
ਇਹ ਵੀਰੇ 12 ਮਾਡਲ ਸਵਿਫਟ ਹੈ, ਪੰਜਾਬ ਨੰਬਰ ਦੀ ਹੈ, ਪੱਕੇ ਨੰਬਰ ਦੀ ਹੈ। ਸਭ ਤੋਂ ਵੱਡੀ ਗੱਲ ਆ, ਕਾਰ ਦੀ ਕੰਡੀਸ਼ਨ ਤਾਂ ਤੁਸੀਂ ਦੇਖ ਹੀ ਲਓ, ਸਾਰੀ ਕਾਰ ਕੰਡੀਸ਼ਨ ਵਾਈਜ਼ ਵੀ ਨਵੀਂ ਹੈ, ਚੱਲੀ ਵੀ ਬਹੁਤ ਘੱਟ ਹੈ।
ਠੀਕ ਹੈ, ਠੀਕ ਹੈ ਵੀਰੇ। ਤੇ ਸਕ੍ਰੈਚ ਮਾੜੇ ਮੋਟੇ ਕਵਰ ਹੋਏ ਹੋਣਗੇ
ਨਾ ਸਕ੍ਰੈਚ, ਸਿਰਫ ਬੰਪਰ ਤੋਂ ਪੇਂਟ, ਹੋਰ ਕੁਝ ਪੇਂਟ ਵੀ ਨਹੀਂ ਹੋਣਾ ਕਾਰ ਦਾ।
ਬਾਕੀ? ਓਕੇ, ਬਾਕੀ ਸਾਰੀ ਸਾਫ ਸੁਥਰੀ ਹੈ।
ਇਹ ਵੀ ਕਾਰ ਦੀ ਗਾਰੰਟੀ ਹੈ, ਕੋਈ ਚੱਕਰ ਨਹੀਂ।
VDI ਹੈ ਵੀਰੇ?
VDI ਹੈ, ਸਵਿਫਟ ਹੈ, 12 ਮਾਡਲ ਹੈ।
ਠੀਕ ਹੈ ਵੀਰੇ।
ਕਈ ਭਰਾ ਸੋਚਦੇ ਨੇ ਵੀ ਪੰਜਾਬ ਨੰਬਰ ਲਈਏ, ਘੱਟ ਪੈਸੇ ਲੱਗਣ, ਇਹ ਉਹੀ ਕਾਰ ਹੈ ਸਮਝੋ।
ਹਾਂ ਹਾਂ, ਠੀਕ ਹੈ। ਕਿੰਨੇ ਦੀ ਕਾਰ ਹੈ ਇਹ?
ਇਹ 3.5 ਲੱਖ ਰੁਪਏ ਦੇ ਦਾਂਗੇ।
3.50 ਦੀ।
ਜਿਹੜਾ ਬਾਕੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ, ਉਹਦਾ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ। ਅੱਛਾ, ਤੁਹਾਡਾ ਕੋਈ ਆਫਰ ਵੀ ਚੱਲ ਰਿਹਾ ਵੀਰੇ ਮੈਨੂੰ ਲੱਗਦਾ ਹਨਾ
ਆਫਰ ਚੱਲ ਰਿਹਾ ਵੀਰੇ, ਆਫਰ ਇਹ ਚੱਲ ਰਿਹਾ ਵੀ 13 ਜੂਨ ਨੂੰ ਫ੍ਰੀ ਚ ਸਵਿਫਟ ਕਾਰ ਕੱਢਣੀ ਹੈ।
13 ਜੂਨ ਨੂੰ?
ਬਿਲਕੁਲ, ਜਿਹੜਾ ਵੀਡੀਓ ਸ਼ੇਅਰ ਕਰੂਗਾ, 10-10 ਕਮੈਂਟ ਕਰੂਗਾ, ਉਹ ਫ੍ਰੀ ਚ ਸਵਿਫਟ ਲਿਜਾ ਸਕਦਾ ਹੈ।
ਓਕੇ, ਠੀਕ ਹੈ ਬਾਈ। ਲੈ ਬਾਈ ਹਨਾ, ਦੇਖੋ ਵੀ ਕਿਹੜੇ ਇੱਕ ਭਰਾ ਦੇ ਹਿੱਸੇ ਆਉਂਦੀ ਆ।
ਉਹ ਇਹ ਹਰੇਕ ਦੇ ਹਿੱਸੇ ਨਹੀਂ ਆਉਣੀ, ਇੱਕ ਦੇ ਹਿੱਸੇ ਆਉਣੀ ਹੈ ਬਸ, ਠੀਕ ਹੈ।
ਹਾਂ ਬਿਲਕੁਲ, ਉਹ ਇਹ ਵੀ ਹੋ ਸਕਦੇ ਨੇ ਜਿਹੜਾ ਭਰਾ ਹੁਣ ਕਮੈਂਟ ਕਰ ਰਿਹਾ, ਇਹ ਭਰਾ ਵੀ ਹੋ ਸਕਦਾ, ਕੋਈ ਵੀ ਹੋ ਸਕਦਾ।
ਤੇ ਹਾਂ,
ਉਹ ਤਾਂ ਬਸ ਐਵੇਂ ਆਪਣੇ ਕਮੈਂਟ ਜਾਰੀ ਰੱਖਣ ਤੇ ਆਉਣ ਵਾਲੀ 13 ਤਰੀਕ ਦੀ ਵੇਟ ਕਰਨਾ।
ਇੱਕ ਗੱਲ ਹੋਰ ਮੈਂ ਕਰਾਂ ਬਈ ਹਨਾ, ਕਮੈਂਟ ਵੀ ਤੁਹਾਨੂੰ ਇਹ ਨਹੀਂ ਕਰਨਾ ਵੀ ਆਪਾਂ ਨਾ ਕਈ ਵਾਰ ਵੀ ਇਕੱਲੇ ਹਾਰਟ ਹਾਰਟ ਭੇਜ ਦਿੰਦੇ ਨੇ।
ਹਾਂ, ਇਕੱਲੇ ਦਿਲ ਦਿਲ ਭੇਜ ਦਿੰਦੇ ਨੇ।
ਹਾਂ, ਇਕੱਲੇ ਦਿਲ ਵਾਲਾ ਕੰਮ ਨਹੀਂ।
ਆਪਣੀ ਰਾਏ ਦਿਓ, ਸੋਹਣੇ ਸੋਹਣੇ ਕਮੈਂਟ ਲਿਖ ਕੇ ਕਰੋ, ਜੋ ਮਨ ਦੇ ਵਿੱਚ ਸੁਝਾਅ ਆਉਂਦਾ ਵੀ ਕਿਵੇਂ ਦੀ ਗੱਡੀ ਹੈ, ਕਿਵੇਂ ਦਾ ਕੰਮ ਲੱਗ ਰਿਹਾ, ਆਪਣਾ ਵਧੀਆ ਸੁਝਾਅ ਜਿਹਾ ਪੂਰਾ ਮੈਸੇਜ ਕਰਕੇ ਭੇਜੋ ਕਮੈਂਟਾਂ 'ਚ।
ਹਾਂ, ਸੋਹਣੇ ਸੋਹਣੇ ਕਮੈਂਟ ਬਸ, ਉਹ ਹਾਈਲਾਈਟ ਹੋਊ ਤੁਹਾਡਾ ਬਾਈ ਹਨਾ ਕਮੈਂਟ।
ਹਾਂ ਬਿਲਕੁਲ।
ਤੇ ਆਹ ਵੀਰੇ ਸਵਿਫਟ ਪੁਰਾਣੀ ਸ਼ੇਪ 'ਚ,
ਇਹ ਪੁਰਾਣੀ ਸ਼ੇਪ ਦੀ ਹੈ ਵੀਰੇ, ਇਹ 10 ਮਾਡਲ ਸਵਿਫਟ ਹੈ, ਪੈਟਰੋਲ ਵੀਰੇ।
ਡੀਜ਼ਲ ਹੈ ਪੈਟਰੋਲ ਇਹ? ਠੀਕ ਹੈ ਬਾਈ।
ਇਹ ਜਿਹੜੇ ਭਰਾ ਕਹਿੰਦੇ ਹੁੰਦੇ ਨੇ ਵੀ ਅਸੀਂ ਲੱਖ ਡੇਢ 2 ਲੱਖ ਲਾਣਾ ਹੈ, ਇੰਨੇ ਕੁ ਪੈਸਿਆਂ 'ਚ ਕਾਰ ਵਧੀਆ ਹੋਵੇ ਜਿਹਦਾ ਖਰਚਾ ਨਾ ਹੋਵੇ, ਇਹ ਉਹ ਕਾਰ ਹੈ।
ਹਾਂ ਓਕੇ। ਅੱਛਾ, ਓਨਰ ਵੀਰੇ ਕਿੰਨੇ ਮੇ ਹੋਣਗੇ ਕਾਰਾਂ?
ਓਨਰ ਫਸਟ ਜਾਂ ਸੈਕੰਡ ਆ, ਇਹ ਦੋਨੇ ਫਸਟ ਓਨਰ ਕਾਰਾਂ ਨੇ।
ਫਸਟ ਜਾਂ ਸੈਕਿੰਡ? ਠੀਕ ਹੈ ਬਾਈ। ਓਕੇ
ਇਹ ਜਿਹੜੀ ਦੇਖ ਰਹੇ ਆ ਪੈਟਰੋਲ, ਇਹ ਵੀ ਫਸਟ ਓਨਰ ਕਾਰ ਹੈ।
ਓਕੇ। ਤੇ ਇਹਦਾ ਕਿੰਨਾ ਰੇਟ ਰੱਖਿਆ ਵੀਰੇ?
ਇਹਦਾ ਵੀਰੇ 1,75,000 ਦੀ ਦੇ ਦਾਂਗੇ, 1.75 ਲੱਖ ਰੁਪਏ ਦੀ।
1.75 ਲੱਖ। ਲੈ ਬਾਈ ਮਿੱਤਰੋ, 1.75 ਲੱਖ ਰੁਪਈਏ ਦੀ ਕਾਰ ਆ, ਕਰ ਲਓ ਬਾਈ ਜੇ ਕਿਸੇ ਨੇ ਕਰਨੀ, ਠੀਕ ਆ। ਤੇ ਸਵਿਫਟਾਂ ਦਾ ਅੰਤ ਨਹੀਂ ਬਾਈ ਉਰੇ ਵੀ ਮੁੱਕਣ ਤੇ ਨਹੀਂ ਆਉਂਦੀਆਂ, ਇੰਨੀਆਂ ਦੇ ਦਾਂਗੇ ਤੁਹਾਨੂੰ ਆਪਾਂ।
ਘੱਟੋ ਘੱਟ 15 ਪਲੱਸ ਸਵਿਫਟਾਂ ਨੇ।
ਠੀਕ ਹੈ, ਹੁਣ ਇੱਕ ਪੇਜ ਹੋਰ ਸ਼ੁਰੂ ਕਰ ਲਓ ਸਵਿਫਟ ਕਿੰਗ ਦੇ ਨਾਂ ਤੇ। ਠੀਕ ਹੈ।
ਬਿਲਕੁਲ ਵੀਰੇ,
ਤੇ ਬਾਈ ਹਨਾ ਸਾਰੀਆਂ ਕਾਰਾਂ ਅਵੇਲੇਬਲ ਨੇ ਜਿਹੜੀਆਂ ਮਾਰਕੀਟ 'ਚ ਐਨ ਵੀ ਹੌਟ ਸੈਲਿੰਗ ਕਾਰਾਂ ਨੇ ਬਾਈ।
ਬਿਲਕੁਲ।
ਆਹ ਡਿਜ਼ਾਇਰ ਵੀ ਇਹ ਪੈਟਰੋਲ ਹੈ?
ਇਹ ਡਿਜ਼ਾਇਰ ਟੂਰ ਹੈ, ਹਾਂਜੀ ਪੈਟਰੋਲ ਹੈ ਵੀਰੇ, 10 ਮਾਡਲ ਦੀ ਕਾਰ ਹੈ ਇਹ।
ਠੀਕ ਹੈ, ਓਕੇ।
ਹਾਂ, ਕੰਡੀਸ਼ਨ ਫੁੱਲ ਚੰਗੀ ਹੈ।
ਤੇ ਕੰਡੀਸ਼ਨ ਚੰਗੀ ਹੈ?
ਇੱਕ ਵਾਰੀ ਦਿੱਲੀ ਨੰਬਰ ਆ, ਇੱਕ ਵਾਰੀ ਇੰਟੀਰੀਅਰ ਦੀ ਵੇਖੋ, ਝਰੀਟ ਵੀ ਨਹੀਂ ਵੱਜੀ, ਜਮਾਂ ਸਾਫ਼ ਪਈ ਹੈ, ਦੁੱਧ ਵਾਂਗੂ ਲਿਸ਼ਕਦੀ ਪਈ ਹੈ ਬਾਹਰੋਂ ਦਾ।
ਕਿਸੇ ਦਾ ਨੰਬਰ ਕਿਹੜਾ ਦਾ? ਦਿੱਲੀ ਨੰਬਰ। ਲੈ ਬਾਈ ਹਨਾ, ਆਏ ਹਾਏ ਕਹਿਰ ਆ ਬਈ, ਕਾਰ ਪੂਰੀ ਸੋਹਣੀ ਕਾਰ ਆ ਬਾਈ ਹਨਾ। ਤੇ ਆਉਂਗੇ ਬਾਈ ਹਨਾ, ਟਰਾਈ ਲੈਣ ਦੀ ਲੋੜ ਨਹੀਂ ਪੈਂਦੀ ਬਾਈ ਹਨਾ ਇਹ ਜਗ੍ਹਾ ਤੇ ਤੁਹਾਨੂੰ।
ਬਿਲਕੁਲ ਟਰਾਈ ਲੈਣ ਦੀ ਲੋੜ ਨਹੀਂ ਪੈਂਦੀ ਵੀਰੇ, ਉਵੇਂ ਵੀ ਕਾਰ ਵੀ ਰੇਟ 'ਚ ਦੇ ਦਾਂਗੇ ਜਿਹੜਾ ਕੋਈ ਭਰਾ ਆਊਗਾ।
ਠੀਕ ਹੈ। ਕਿੰਨੇ ਦੀ ਕਾਰ ਹੈ ਇਹ?
1,80,000 ਦੀ ਦੇ ਦਾਂਗੇ ਜਿਹੜਾ ਵੀਡੀਓ ਦੇਖ ਕੇ ਆਊਗਾ।
1,80,000। ਲੈ 1,80,000 ਦੀ ਡਿਜ਼ਾਇਰ ਮੇਰਾ ਭਰਾ ਹਨਾ। ਆ ਵੱਡੀ ਡਿੱਗੀ, ਬੈਕ ਸੈਂਸਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਬਾਈ ਹਨਾ। ਤੇ ਅਗਲੀ ਤੁਹਾਨੂੰ ਕਹੋ ਸਵਿਫਟ ਖੜੀ ਆ ਬਾਈ ਆਹ।
ਬਿਲਕੁਲ ਵੀਰੇ, ਆਜੋ ਵੀਰੇ, ਸਵਿਫਟਾਂ ਦੀ ਆਪਾਂ ਡੀਪਲੀ ਜਾਣਕਾਰੀ ਦੇ ਦਿੰਦੇ ਆ, ਮਾਡਲ ਤੇ ਰੇਟਾਂ ਬਾਰੇ ਸਾਰਾ ਬਸ ਦੱਸ ਦਿੰਦੇ ਆ।
ਹਾਂ
ਇਹ 14 ਮਾਡਲ ਸਵਿਫਟ ਹੈ ਜੀ।
14 ਮਾਡਲ ਸਾਰੀ ਖੜੇ ਨੇ ਅੱਜ ਹਨਾ।
ਬਿਲਕੁਲ, ਮਾਡਲ ਸਾਰੇ ਨੇ ਫਸਟ। ਸਭ ਤੋਂ ਵੱਡੀ ਗੱਲ ਵੀ ਫਸਟ ਓਨਰ ਦੀਆਂ ਕਾਰਾਂ ਨੇ। ਸਭ ਤੋਂ ਵੱਡੀ, ਸਭ ਤੋਂ ਮੇਨ ਗੱਲ ਇਹ ਹੈ ਵੀ ਜੇ ਤੁਸੀਂ ਲਾਉਂਗੇ ਨਾ ਸੈਕਿੰਡ ਓਨਰ ਹੋਵੋਗੇ, ਕੋਈ ਇਹ ਨਹੀਂ ਵੀ ਥਰਡ ਹੋ ਜਾਓਗੇ, ਚੌਥੇ ਹੋ ਜਾਓਗੇ, ਪੰਜਵੇਂ ਹੋ ਜਾਓਗੇ।
ਠੀਕ ਹੈ ਠੀਕ ਹੈ। ਲੈ ਵੀ ਹਨਾ, ਇਹ 14 ਮਾਡਲ, ਡੀਜ਼ਲ ਪੈਟਰੋਲ,
ਡੀਜ਼ਲ ਦੀ ਕਾਰ ਹੈ, 14 ਮਾਡਲ ਹੈ, 3,85,000 ਦੀ ਦੇ ਦਾਂਗੇ, 385 ਦੀ।
385 ਦੇ ਵਿੱਚ। ਠੀਕ ਹੈ ਬਾਈ। ਤੇ ਆਹ ਪੁਰਾਣੀ ਸ਼ੇਪ ਦੀ ਇਹ ਸਵਿਫਟ ਹੈ,
ਇਹ 10 ਮਾਡਲ ਸਵਿਫਟ ਹੈ ਜੀ, 10 ਮਾਡਲ ਸਵਿਫਟ ਪੈਟਰੋਲ ਆ, 1,90,000 ਦੀ।
ਪੈਟਰੋਲ ਡੀਜ਼ਲ? ਠੀਕ ਹੈ ਵੀਰੇ। ਲੈ ਵੀ 1,90,000 ਦੀ ਬਾਈ ਹਨਾ।
ਹਾਂਜੀ,
ਤੇ ਆਹ K10 ਵੀਰੇ?
ਇਹ 12 ਮਾਡਲ K10 ਹੈ, ਫਸਟ ਓਨਰ ਦੀ ਕਾਰ ਹੈ, 45,000 ਚੱਲੀ ਹੈ, ਕਿਤੋਂ ਵੀ ਪੇਂਟ ਦੀ ਕਾਰ ਇਹ।
ਬੱਲੇ ਬੱਲੇ। ਅੱਛਾ, ਇਹਦਾ ਕਿੰਨਾ ਰੇਟ ਹੈ?
ਹਾਂਜੀ, 1,75,000 ਦੀ ਦੇ ਦਾਂਗੇ, 1.75 ਲੱਖ ਰੁਪਈਆ।
1.75 ਲੱਖ ਰੁਪਈਆ ਦਾ। ਆਹ ਵੀਰੇ
ਇਹ ਵੀਰੇ 9 ਮਾਡਲ ਸਵਿਫਟ ਹੈ ਪੈਟਰੋਲ ਦੀ।
9 ਮਾਡਲ ਆ।
ਬਿਲਕੁਲ।
ਠੀਕ ਹੈ। ਤੇ ਵੀਰੇ ਜਿਵੇਂ ਹੁਣ ਇਹ ਕਈ ਮਿੱਤਰ ਕਹਿੰਦੇ ਨੇ ਵੀ ਇਹ 9-10 ਮਾਡਲ ਜਿਵੇਂ ਸਵਿਫਟ ਹੈਗੀ ਜਾਂ K10 ਹੈ, ਇਹ ਨੰਬਰ ਦੇ ਕਿੰਨੇ ਕੁ ਪੈਸੇ ਲੱਗ ਜਾਂਦੇ ਨੇ ਵੀਰੇ?
ਨੰਬਰ ਦੇ ਵੀਰੇ ਜਿਹੜਾ K10 ਹੈ ਇਹ ਤੇ ਲੱਗੂਗਾ 17 ਤੋਂ 18,000 ਰੁਪਿਆ।
17-18,000।
ਠੀਕ ਹੈ, ਇੰਸ਼ੋਰੈਂਸ ਤਕਰੀਬਨ ਹੁੰਦਾ ਹੀ, ਨਾ ਕਰਾਉਣਾ ਹੋਵੇ ਤਾਂ 3-4,000 ਰੁਪਿਆ ਐਕਸਟਰਾ ਲੱਗ ਸਕਦਾ।
ਠੀਕ ਹੈ।
ਨਹੀਂ ਹੁੰਦਾ ਨਹੀਂ।
ਚਲੋ ਇੰਸ਼ੋਰੈਂਸ ਜ਼ਰੂਰੀ ਹੁੰਦਾ ਬਈ ਆਪਦੀ,
ਮੰਨ ਕੇ ਚਲੋ 20-20,000 ਰੁਪਈਆ 'ਚ ਸਭ ਦੇ ਨੰਬਰ ਲੱਗ ਜਾਣਗੇ। ਜਿਹੜੇ 9-10 ਮਾਡਲ ਨੇ, 20,000 ਤੋਂ ਪਲੱਸ ਨਹੀਂ ਆਉਂਦਾ।
ਕੋਈ ਸਵਿਫਟ ਵੀ ਹੋਵੇ ਚਾਹੇ।
ਸਵਿਫਟਾਂ ਵੀ ਹੋਣ ਚਾਹੇ।
ਠੀਕ ਹੈ ਬਈ। ਇਹ ਮਾਡਲ ਸੀ ਕਿ ਨਾ?
ਇਹ 9 ਮਾਡਲ ਸੀ, 1,65,000 ਦੀ ਦੇ ਦਾਂਗੇ।
ਰੇਟ 1.65 ਦੇ ਵਿੱਚ।
ਹਾਂਜੀ,
ਲੈ ਬਈ, ਕਾਰ ਸਾਫ਼ ਦੇਖੋ ਕਿੰਨੀ ਆ, ਮੇਨ ਗੱਲ ਹੈ। ਇਹ ਡੀਜ਼ਲ ਪੈਟਰੋਲ ਵੀਰੇ?
ਬਿਲਕੁਲ। ਪੈਟਰੋਲ ਵੀਰੇ।
ਵੀ ਇੰਨੀ ਸਾਫ਼ ਕਾਰ ਬਾਈ ਤੁਹਾਨੂੰ ਪੂਰੇ ਐਨ ਵਧੀਆ ਰੇਟ 'ਚ ਮਿਲਦੇ, ਘਰੇ ਖੜੀ ਵੀ ਸੋਹਣੀ ਲੱਗਦੀ ਆ ਬਾਈ, ਹਨਾ?
ਹਾਂ, ਘਰੇ ਖੜੀ ਖੜੀ ਦੀ ਸ਼ਾਨ ਹੈ ਪੂਰੀ। ਜੇ ਤੁਹਾਡੇ ਪੋਰਚ ਦੇ ਵਿੱਚ ਕੋਠੀ 'ਚ ਖੜੀ ਹੈ, ਉਹਦੀ ਸ਼ਾਨ ਹੈ ਪੂਰੀ।
ਹਾਂ ਹਾਂ, ਨਾਲੇ ਬਾਈ ਪੁਰਾਣੀ ਸ਼ੇਪ ਦੀ ਬਿਲਡ ਕੁਆਲਿਟੀ ਵੀ ਚੰਗੀ ਆ ਤੇ ਕਾਰ ਇਹਨੂੰ ਪੁੱਗਤ ਵੀ ਬਹੁਤ ਹੈ ਕਾਰ ਦੀ ਬਾਈ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ। ਤੇ ਆਹ ਵੀਰੇ?
ਇਹ ਵੀਰੇ 10 ਮਾਡਲ ਸਵਿਫਟ ਪੈਟਰੋਲ ਦੀ ਹੈ।
ਠੀਕ ਹੈ,
ਕਾਰਾਂ ਤਾਂ ਅੰਤਾਂ ਦੀਆਂ ਨੇ ਅੱਜ, ਬਸ ਲੈਣ ਵਾਲੇ ਆਈ ਜਾਣ, ਆਪਾਂ ਦੇਈ ਚੱਲਾਂਗੇ।
ਠੀਕ ਹੈ ਬਾਈ, ਮੁੱਕਣ ਨਹੀਂ ਦਿੰਦੇ ਬਾਈ, ਹਨਾ?
ਬਸ ਆਪਣੀ ਡਿਊਟੀ ਲਾਈ ਹੈ ਰੱਬ ਨੇ ਵੀ ਸੋਹਣੀਆਂ ਸੋਹਣੀਆਂ ਕਾਰਾਂ ਦੇਈ ਚਲੋ। ਹਾਂ ਬਿਲਕੁਲ।
ਠੀਕ ਹੈ ਬਾਈ। ਤੇ ਆਹ ਇਹ ਮਾਡਲ ਸੀ 2000
2010 ਮਾਡਲ ਹੈ, 1,85,000 ਦੇ ਦਾਂਗੇ ਵੀ।
1,85,000 ਦੀ। ਲੈ ਵੀ ਇੱਕ ਗੱਲ ਮੇਨ ਬਾਈ ਹੋਰ ਨਾ, ਪੈਟਰੋਲ ਦੀਆਂ ਗੱਡੀਆਂ ਮੰਨਦੇ, ਪੈਟਰੋਲ ਦੀਆਂ ਬਹੁਤ ਕਾਰਾਂ ਖੜੀਆਂ ਨੇ।
ਬਹੁਤ ਕਾਰਾਂ ਨੇ।
ਤੇ ਹੁਣ ਇੱਕ ਆਹ ਲਾਸਟ ਆਪਾਂ ਸਵਿਫਟਾਂ ਦਿਖਾ ਦੀ, ਉਸ ਤੋਂ ਬਾਅਦ ਆਪਾਂ ਵਰਨਾ ਤੇ ਆ ਜਾਣਾਂਗੇ।
ਹਾਂ, ਸਵਿਫਟਾਂ ਦਿਖਾ ਦਈਏ।
ਆਹ ਕਾਲੇ ਰੰਗ 'ਚ।
ਇਹ 10 ਮਾਡਲ ਸਵਿਫਟ ਹੈ, ਕਾਲੇ ਰੰਗ ਦੀ, ਕਾਲੀ ਨਾਗਣੀ ਜਿਹਨੂੰ ਕਹਿੰਦੇ ਨੇ, ਇਹ ਉਹ ਹੈ, ਫਸਟ ਓਨਰ ਦੀ ਕਾਰ ਹੈ।
ਠੀਕ ਹੈ, ਹਾਂ ਲੈ ਵੀ ਕਾਲੀ ਨਾਗਣੀ। ਠੀਕ ਹੈ।
ਹਾਂਜੀ, 1,90,000 ਦੀ ਦੇ ਦਾਂਗੇ।
ਇਹਦਾ ਰੇਟ ਵੀਰੇ? 1.90 ਦੇ ਵਿੱਚ।
1.90 ਜੀ।
ਲੈ ਵੀ ਬਈ, ਹਨਾ, ਕਾਰ ਚੈੱਕ ਕਰੋ। ਇੱਕ ਗੱਲ ਆ ਬਈ, ਜਿਹੜੀ ਸਵਿਫਟ ਹੈ ਇਹ ਕਾਲੇ ਰੰਗ ਦੀ ਸਾਂਭ ਸਾਂਭ ਕੇ ਰੱਖਣੀ ਪੈਂਦੀ ਹੈ ਬਈ, ਹਨਾ?
ਬਿਲਕੁਲ, ਇਹਦਾ ਇੱਕ ਟੂਮ ਹੈ, ਜਿਵੇਂ ਆਪਾਂ ਹੁਣ ਸੋਨੇ ਨੂੰ ਆਪਾਂ ਬਾਹਰ ਤਾਂ ਨਹੀਂ ਸੱਟ ਸਕਦੇ, ਉਹਦੀ ਸੰਭਾਲ ਰੱਖਦੇ ਹਾਂ ਪੂਰੀ, ਇਹ ਤਾਂ ਉਹ ਚੀਜ਼ ਹੈ।
ਹਾਂ, ਕਾਲਾ ਰੰਗ ਇਹੋ ਜਿਹੀ ਚੀਜ਼ ਆ ਬਸ।
ਬਿਲਕੁਲ। ਇੱਕ ਸਵਿਫਟ ਹੋਰ ਰਹਿ ਗਈ, ਆਹ ਵਿਖਾ ਦੇ ਵੀ ਗੁਰਪ੍ਰੀਤ, 9 ਮਾਡਲ ਸਵਿਫਟ ਆ।
ਹਾਂ, ਆਹ 9 ਮਾਡਲ।
9 ਮਾਡਲ ਸਵਿਫਟ ਆ, ਸਸਤੀ ਦੇ ਦਾਂਗੇ 1,60,000 ਰੁਪਈਆਂ ਦੀ 9 ਮਾਡਲ ਸਵਿਫਟ ਦੇ ਦਾਂਗੇ। ਜੇ ਵੀਡੀਓ ਸ਼ੇਅਰ ਕਰਕੇ ਆਉਂਗੇ ਹੋਰ ਵੀ ਡਿਸਕਾਊਂਟ ਕਰ ਦਾਂਗੇ।
ਲੈ ਕਮੈਂਟ ਕਰੋ ਵੱਧ ਤੋਂ ਵੱਧ ਬਈ, ਹਨਾ? ਤੇ 13 ਜੂਨ ਨੂੰ
13 ਜੂਨ ਨੂੰ ਫ੍ਰੀ ਚ ਸਵਿਫਟ ਮਿਲੂਗੀ ਇੱਕ ਆ।
ਸਵਿਫਟ ਕਾਰ ਉਹ ਵੀ ਕੱਢਾਂਗੇ। ਠੀਕ ਹੈ ਬਈ।
ਹਾਂਜੀ,
ਤੇ ਹੁਣ ਤੁਹਾਨੂੰ ਆਪਾਂ ਦਵਾਂਗੇ ਵਰਨਾ।
ਵਰਨਾ ਹੀ ਵਰਨਾ ਅੱਗੇ ਆ ਗਈਆਂ ਸਾਰੀਆਂ।
ਹੁਣ ਆਪਾਂ ਵਰਨਾ ਦੇ ਦਈਏ ਤੁਹਾਨੂੰ। ਗੁਰਪ੍ਰੀਤ ਆ ਜਾ ਬਈ, ਵਰਨਾ ਦਿਖਾ ਦਈਏ।
ਹਾਂ,
ਠੀਕ ਹੈ। ਤੇ ਕਾਰਾਂ ਬਹੁਤ ਨੇ ਬਈ। ਆਹ ਸਵਿਫਟ ਲਕੋ ਰੱਖੀ ਹੈ ਬਈ ਕਿ ਵਿਕ?
ਇੱਕ ਸਵਿਫਟ ਇਹ ਰਹਿ ਗਈ, ਇਹ 11 ਮਾਡਲ ਸਵਿਫਟ ਹੈ ਜੀ।
ਹਾਂ, ਇਹ ਵੀ ਦਿਖਾ ਦਿਓ। ਠੀਕ ਹੈ।
ਹਾਂਜੀ, ਇਹਦਾ ਰੇਟ ਦੇ ਦਾਂਗੇ 1,90,000 ਦੀ।
ਇਹਦਾ ਰੇਟ? ਪੈਟਰੋਲ?
ਪੈਟਰੋਲ।
ਪੈਟਰੋਲ, ਠੀਕ ਹੈ।
ਹਾਂਜੀ
ਲੈ ਵੀ ਇੱਕ ਹੁਣ ਆ ਗਿਆ ਵਰਨਾ ਦੀ ਵਾਰੀ ਬਾਈ। ਮੇਨ ਗੱਲ ਵਰਨਾ 'ਚ ਇਹ ਦਿਖਾਉਂਦੇ ਨੇ ਬਾਈ, ਅਲਾਏ ਚੈੱਕ ਕਰ ਲਓ ਕਾਰ ਦੇ ਬਾਈ, ਹਨਾ?
ਬਿਲਕੁਲ, ਅਲਾਏ ਵੀਲ ਕੰਡੀਸ਼ਨ ਕਾਰ ਦੀ ਪੂਰੀ ਦਿਖਾਉਂਦੇ ਆ।
ਹਾਂ
ਵਰਨਾ ਦਾ ਮੰਨ ਕੇ ਚੱਲੋ ਵੀ ਜੇ ਕਿਸੇ ਨੇ ਵੀ ਲੈਣੀ ਹੈ, ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਜਾਓ, ਲਿਓ ਨਾ ਲਿਓ ਉਹ ਨਹੀਂ ਅਸੀਂ ਕਹਿੰਦੇ, ਇੱਕ ਵਾਰੀ ਗੇੜਾ ਜ਼ਰੂਰ ਮਾਰਿਓ।
ਹਾਂ, ਬਸ ਵੀ ਇਹ ਕਈ ਵਾਰ ਐ ਹੋ ਜਾਂਦਾ ਵੀ ਯਾਰ ਵੀ ਹਨਾ ਯਾਰ ਵੀ ਹੋਰ ਘੱਟ ਰੇਟ 'ਚ ਮੰਗਦੇ ਨੇ ਵੀ ਘੱਟ, ਇਹ ਘੱਟ ਵਾਲੀਆਂ ਨਹੀਂ ਹੈਗੀਆਂ, ਇਹ ਸ਼ੌਂਕੀ ਬੰਦੇ ਵਾਲੀਆਂ ਕਾਰਾਂ ਨੇ ਬਾਈ, ਹਨਾ?
ਬਿਲਕੁਲ ਬਿਲਕੁਲ। ਇਹ ਤਾਂ ਮੰਨ ਕੇ ਚੱਲੋ ਜਿਹਨੂੰ ਇੱਕ ਸ਼ੌਂਕ ਹੈ ਵਰਨਾ ਦਾ, ਉਹ ਬੰਦਾ ਤਾਂ ਆਪਣੇ ਕੋਲ ਆਊਗਾ ਵੀ ਲੈ ਕੇ ਵੀ ਜਾਊਗਾ।
ਹੂੰ ਹੂੰ
ਜਿਹੜੇ ਲੈ ਕੇ ਗਏ ਨੇ ਉਹ ਵੀ ਵੀਡੀਓ ਵੇਖਦੇ ਹੋਣ, ਉਹ ਦੱਸ ਵੀ ਦੇਣਗੇ ਰਿਸਪੌਂਸ ਕਿੱਦਾਂ ਦਾ ਹੈ।
ਸਹੀ ਗੱਲ ਹੈ ਬਾਈ, ਹਨਾ? ਤੇ ਇੱਕ ਗੱਲ ਹੋਰ ਕਰਾਂ ਬਾਈ, ਜਿਹੜੇ ਬਾਈ ਸ਼ੌਂਕੀ ਨੇ ਵਰਨਾ ਕਾਰਾਂ ਦੇ ਬਾਈ, ਹਨਾ, ਬਾਈ ਹੋਰਾਂ ਲਵੇ ਆ ਜਾਓ, ਤੁਸੀਂ ਖਾਲੀ ਹੱਥ ਨਹੀਂ ਜਾਓਗੇ ਬਾਈ, ਹਨਾ?
ਬਿਲਕੁਲ ਵੀਰੇ।
ਇਹ ਕਿੰਨਾ ਮਾਡਲ ਹੈ ਵੀਰੇ?
ਇਹ 14 ਮਾਡਲ ਹੈ, ਪੰਜਾਬ ਨੰਬਰ ਦੀ ਵਰਨਾ ਹੈ। ਸਭ ਤੋਂ ਵੱਡੀ ਗੱਲ PV 13 ਸੰਗਰੂਰ ਦਾ ਨੰਬਰ ਹੈ, ਪੰਜਾਬ ਨੰਬਰ ਹੈ।
PV number. ਠੀਕ ਹੈ,
ਇੱਕ ਵਾਰੀ ਅੰਦਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਕੰਡੀਸ਼ਨ, ਇੱਕ ਵਾਰੀ ਅਗਲੀ ਦਿਖਾਣਾ, ਲੌਕ ਲੱਗਿਆ ਹੋਇਆ।
ਉਹ ਆਪਾਂ ਅਗਲੀ ਦਿਖਾ ਦਾਂਗੇ।
ਤੇ ਕਾਰ ਜਮਾ ਓਕੇ, ਕਾਰ ਦੇ ਵੀ ਰੇਟ 'ਚ ਦਵਾਂਗੇ। ਅਲਾਏ ਵੀਲ ਟਾਇਰ ਤੁਸੀਂ ਦੇਖ ਰਹੇ ਹੋ, ਡਿਫਰੈਂਟ ਨੇ।
14 ਮਾਡਲ, ਰੇਟ
ਰੇਟ 4,80,000 ਰੁਪਈਆ।
480, ਠੀਕ ਹੈ। ਉਹ ਵਾਲੀ
480। ਉਹ ਆ ਗਈ ਵੀਰੇ 15 ਮਾਡਲ ਆ।
15,
15, 14 ਵਟੇ 15 ਮਾਡਲ ਦੀ ਵਰਨਾ ਹੈ।
ਠੀਕ ਹੈ।
ਤੇ ਸਭ ਤੋਂ ਵੱਡੀ ਗੱਲ ਵੀ ਕਾਰ ਜਮਾ ਨਵੀਂ ਹੈ, 65,000 ਰਿਕਾਰਡ ਨਾਲ ਚੱਲੀ ਹੋਈ ਕਾਰ ਹੈ।
ਠੀਕ ਹੈ।
ਅਲਾਏ ਵੀਲ ਟਾਇਰ ਇਹਨੂੰ ਵੀ ਨਵੇਂ ਨੇ, ਲਾਈਟਾਂ ਨਵੀਆਂ ਤੇ ਅੰਦਰੋਂ ਵੀ ਨਵੀਂ ਹੈ ਜਮਾ।
ਠੀਕ ਹੈ ਵੀਰੇ। ਇਹਦਾ ਰੇਟ ਕੀ ਆ?
ਇਹਦਾ ਵੀ ਰੇਟ ਬਹੁਤ ਜਾਇਜ਼, 4,75,000 ਰੁਪਈਆ।
4,75,000।
ਹਾਂਜੀ।
ਆ ਜਾਓ ਬਈ, ਹੁਣ ਤੁਹਾਨੂੰ ਆਪਾਂ ਅੰਦਰੋਂ ਦਿਖਾਉਣਾ ਕਾਰ ਬਈ, ਹਨਾ। ਅਗਲੀ ਵਰਨਾ ਆਹ ਆ ਗਈ ਵੀਰੇ, ਇਹ ਕਿੰਨਾ ਮਾਡਲ ਹੈ?
ਇਹ 14 ਮਾਡਲ ਹੈ, ਸਿਰਫ 62,000 ਰਿਕਾਰਡ ਨਾਲ ਚੱਲੀ ਹੈ, ਕਿਤੋਂ ਵੀ ਪੇਂਟ ਨਹੀਂ ਹੈਗੀ ਬੰਪਰਾਂ ਨੂੰ ਛੱਡ ਕੇ, ਕਿਤੋਂ ਵੀ ਪੇਂਟ ਨਹੀਂ, ਪੇਂਟ ਦੀ ਫੁੱਲ ਗਾਰੰਟੀ ਹੈ।
ਕਿਤੋਂ ਵੀ, ਠੀਕ ਹੈ। ਆਏ ਹਾਏ।
ਬਿਲਕੁਲ।
ਤੇ ਬਈ ਹਨਾ ਅਲਾਏ ਚੈੱਕ ਕਰ ਲਓ ਕਾਰ ਦੀ, ਸਕ੍ਰੈਚ ਆਪਾਂ ਬਿਲਕੁਲ ਓਕੇ ਰਿਪੋਰਟ ਆ ਕਾਰ, ਐਸੀ ਗੱਲ ਨਹੀਂ।
ਹਾਂ, ਅਲਾਈ ਵੀਲ ਟਾਇਰ ਚੈੱਕ ਕਰ ਲਓ।
ਆਪਾਂ ਕਹਿੰਦੇ ਨਾ ਵੀ ਅੰਦਰੋਂ ਚੈੱਕ ਕਰੋ, ਕਾਰ ਚੈੱਕ ਕਰ ਲਓ, ਅੰਦਰੋਂ ਕਾਰ ਬਹੁਤ ਸੋਹਣੀ ਹੈ ਬਈ, ਹਨਾ। ਤੁਹਾਨੇ ਕੁਝ ਨਹੀਂ ਕਰਾਉਣਾ, ਬਸ ਗੱਡੀ ਦਾ ਨਾਮ ਕਰਾਉਣੀ ਹੈ ਤੇ ਕਾਰ ਚਲਾਉਣੀ। ਬਈ ਸਰਵਿਸ ਵਗੈਰਾ ਹੋਈ ਹੁੰਦੀ ਹੈ ਕਾਰਾਂ ਦੀ?
ਸਾਰਾ ਤਕਰੀਬਨ ਤਾਂ 90% ਤਾਂ ਗੱਡੀਆਂ 'ਚ ਹੋਈ ਹੋਊਗੀ, ਜੇ ਇੱਕ ਦੀ ਕਰਾਉਣੀ ਪਊ ਉਹ ਅਸੀਂ ਦੱਸ ਦਾਂਗੇ। ਇਹ ਅਨਯੂਜ਼ ਸਟੱਪਣੀ ਹੈ, ਇੱਕ ਵਾਰੀ ਸਟੱਪਣੀ ਚੱਕ ਕੇ ਦਿਖਾ ਦਿੰਦੇ ਆ।
ਠੀਕ ਹੈ ਵੀਰੇ। ਹਾਂਜੀ ਹਾਂ,
ਅਨਯੂਜ਼ ਸਟੱਪਣੀ ਦੀ ਕਾਰ ਹੈ ਇਹ, ਕਾਰ ਜਮਾ ਨਵੀਂ ਹੈ।
ਠੀਕ ਹੈ ਵੀਰੇ। ਲਈ ਬਾਈ ਕਾਰ ਚੈੱਕ ਕਰ ਲਿਓ ਮੇਰਾ ਭਰਾ, ਦੇਖੋ ਸਾਰਾ ਕੁਝ ਤੁਹਾਨੂੰ ਐਨ ਪੂਰਾ ਡੀਪ ਦਿਖਾਉਣਾ। ਮੇਨ ਗੱਲ ਸਟੱਪਣੀ ਚੈੱਕ ਕਰ ਲਓ ਬਾਈ।
ਆਹ ਦੇਖੋ ਜੀ, ਨਾਲ ਦੀ ਸਟੱਪਣੀ ਹੈ। ਆਹ ਦੇਖ ਲਓ, ਫਰਸ਼ ਦੇਖੋ ਪਿਛਲਾ
ਪਿਛਲਾ ਫਰਸ਼ ਦੇਖ ਲਓ।
ਦੇਖੋ, ਬੂਟ ਫਲੋਰ ਦੇਖੋ, ਜਮਾ ਨਵਾਂ।
ਤੇ ਕਾਰ ਸੋਹਣੀ ਆ ਬਾਈ ਪੂਰੀ ਇਸ ਟਾਈਮ। ਤੇ ਆਹ ਵਾਲੀ ਵਰਨਾ ਵੀਰੇ, ਇਹ ਮਾਡਲ
ਇਹ ਮਾਡਲ ਵੀਰੇ, ਇਹ 13 ਮਾਡਲ ਦੀ ਵਰਨਾ ਹੈ ਵੀਰੇ, 13 ਮਾਡਲ, ਰੇਟ 'ਚ ਵੀ ਜਮਾ ਜਾਇਜ਼ ਹੈ, 4,30,000 ਰੁਪਇਆ।
13 ਮਾਡਲ ਆ। ਇਹਦਾ ਰੇਟ ਹੈ 4,30,000, ਠੀਕ ਹੈ।
13 ਬਟੇ 14 ਆਟੋਮੈਟਿਕ ਹੈ, ਜਿਹੜੇ NRI ਭਰਾ ਮੰਗਦੇ ਹੁੰਦੇ ਨੇ, ਆਟੋਮੈਟਿਕ, ਆਟੋਮੈਟਿਕ ਹੈ ਜੀ।
ਅੱਛਾ ਆਟੋ, ਠੀਕ ਹੈ, ਓਕੇ। ਤੇ ਅਗਲੀ ਉਹ ਵਾਲੀ ਹੈ ਵੀਰੇ?
ਆ ਵੀਰੇ ਇੱਕ 15 ਮਾਡਲ ਵਰਨਾ ਖੜੀ ਹੈ, ਇੱਕ 14 ਮਾਡਲ ਹੈ, ਇੱਕ ਪਿੱਛੇ 12 ਮਾਡਲ ਵਰਨਾ ਖੜੀ ਹੈ।
ਹਾਂ ਹਾਂ। ਹੂੰ ਹੂੰ
ਤੇ ਮਤਲਬ ਕਿ ਮੰਨ ਕੇ ਚੱਲੋ ਵੀ 12, 13, 14, 15, 16 ਸਾਰੇ ਤਰ੍ਹਾਂ ਦੀਆਂ ਵਰਨਾ ਨੇ। ਵਰਨਾ ਦੀ ਆਪਾਂ ਡੀਪਲੀ ਇੱਕ ਵਾਰੀ ਗੁਰਪ੍ਰੀਤ ਵੀਡੀਓ ਵਿਖਾ ਵੀ ਦੇ ਵੀ ਸਾਰੇ ਤਰ੍ਹਾਂ ਦੀਆਂ ਵਰਨਾ ਨੇ।
ਹੂੰ
ਰੇਟ 4 ਲੱਖ ਰੁਪਈਆਂ ਤੋਂ ਵਰਨਾ ਦਾ ਸ਼ੁਰੂ ਹੋ ਜਾਂਦਾ ਹੈ ਤੇ 10 ਲੱਖ ਤੱਕ ਮੁੱਕ ਜਾਂਦਾ ਆ ਕੇ।
ਠੀਕ ਹੈ, 10 ਲੱਖ ਤੱਕ ਮੁੱਕ ਜਾਂਦੀ ਹੈ,
ਹਾਂ, ਜੇ ਸਨਰੂਫ ਲਵਾਂਗੇ 10 ਲੱਖ ਤੱਕ ਆ ਜੂਗੀ।
ਠੀਕ ਹੈ। ਤੇ ਬਈ ਹੈ ਨਾ, ਜੇ ਇੱਕ ਗੱਲ ਹੋਰ ਕਰੀ ਸੀ, ਨੰਬਰ ਪਲੇਟਾਂ ਜੇ ਢੱਕ ਕੇ ਵੀ ਦਈਏ, ਤੁਸੀਂ ਜੱਜ ਨਹੀਂ ਕਰੋਗੇ ਕਿੰਨਾ ਮਾਡਲ ਹੈ ਇਹ।
ਹਾਂਜੀ, ਜਮਾ ਟੌਪ ਦੀਆਂ ਕਾਰਾਂ ਨੇ।
ਸਾਰੀਆਂ ਸੇਮ ਹੀ ਹੋਣਗੀਆਂ ਬਾਈ ਹੋਰਾਂ ਦਾ, ਕੰਡੀਸ਼ਨਾਂ ਪੂਰੀਆਂ ਵਧੀਆ ਹੋਣਗੀਆਂ ਬਾਈ, ਹਨਾ।
ਬਿਲਕੁਲ ਬਿਲਕੁਲ, ਐਂ ਦਾ ਲੱਗੂ 20 ਮਾਡਲ ਹੈ ਜਿਵੇਂ ਆਹ 12 13 ਮਾਡਲ ਵੀ। ਆਹ ਸਨਰੂਫ ਖੜੀ ਹੈ 18 ਮਾਡਲ ਜੀ,
ਆਹ ਸਨਰੂਫ ਵਾਲੀ ਕਾਰ ਖੜੀ ਆ ਦੇਖੋ ਬਾਈ, ਹਨਾ।
18 ਮਾਡਲ ਹੈ, HR number ਦੀ ਸਨਰੂਫ ਹੈ।
ਠੀਕ ਹੈ।
ਕਾਰ ਜਮਾ ਨਵੀਂ ਹੈ ਵੀ, ਰੇਟ 'ਚ ਵੀ ਦੇ ਦਾਂਗੇ।
ਇਹ ਕਿੰਨੇ ਦੀ ਕਾਰ?
ਇਹ 8,10,000 ਰੁਪਏ ਦੇ ਦਾਂਗੇ, 18 ਮਾਡਲ।
8,10,000 ਰੁਪਈਆ ਦੇ।
ਹਾਂਜੀ,
ਲੈ ਵੀ 18 ਮਾਡਲ 8,10,000 ਰੁਪਈਆ ਦੇ ਵਿੱਚ।
8,10,000 ਰੁਪਏ ਦੀ ਸਨਰੂਫ ਹੈ, ਟੌਪ ਵਾਲਾ ਮਾਡਲ ਹੈ, ਵੈਂਟੀਲੇਟਰ ਸੀਟਾਂ ਨੇ, ਸਾਰੀ ਕਾਰ ਨਵੀਂ ਹੈ।
ਠੀਕ ਹੈ। ਲੌਕ ਆ ਬਈ, ਹਨਾ, ਕਾਰ ਓਕੇ ਰਿਪੋਰਟ ਆ ਕਾਰ, ਤੇ ਕਾਰ ਸੋਹਣੀ ਆ ਬਈ ਪੂਰੀ।
ਹਾਂਜੀ, ਅੱਗੇ ਪੰਜਾਬ ਨੰਬਰ ਰੈਪਿਡ ਆ ਗਈ 14 ਮਾਡਲ ਆ, ਇਹ ਵੀ ਜਮਾ ਸਸਤੇ ਰੇਟਾਂ 'ਚ ਦੇ ਦਾਂਗੇ। ਪੰਜਾਬ ਨੰਬਰ ਹੈ, 14 ਮਾਡਲ ਹੈ, ਪੰਜਾਬ ਨੰਬਰ ਹੈ, 3.5 ਲੱਖ ਰੁਪਏ ਦੇ ਦਾਂਗੇ, 3.5 ਲੱਖ ਰੁਪਏ ਦੀ।
ਕਿੰਨਾ ਮਾਡਲ ਹੈ ਇਹ? 14, 3.5 ਲੱਖ ਚ, ਠੀਕ ਹੈ,
ਇਹਦਾ ਪਟਾਕੇ ਨੇ ਮਿੱਤਰੋ, ਹੁਣ ਜੇ ਤੁਸੀਂ ਲੈਣੇ ਨੇ ਤਾਂ ਨੰਬਰ ਚੱਲ ਰਹੇ ਨੇ, ਇੱਕ ਵਾਰੀ ਕਾਲ ਕਰ ਲਓ।
ਕਰ ਲਓ ਬਈ, ਹਨਾ। ਤੇ ਆਓ ਮੇਰਾ ਭਰਾ, ਤੇ ਹੁਣ ਬਈ ਆਪਾਂ ਮੈਂ ਇਹ ਤਾਂ ਪੁੱਛ ਨਹੀਂ ਸਕਦਾ ਬਾਈ ਹਨਾ ਵੀ ਐਕਸੀਡੈਂਟ ਤਾਂ ਨਹੀਂ ਹੈਗੀ, ਇਹ ਤਾਂ ਭੁੱਲ ਕੇ ਆ ਜਾਓ ਵੀ ਬਸ ਵੀ ਇੱਥੋਂ ਤੁਹਾਨੂੰ ਮਾੜੀ ਕਾਰ ਮਿਲ ਜਾਣੀ ਆ, ਵੀ ਉਰੋਂ ਤੁਹਾਨੂੰ ਚੰਗੀ ਕਾਰ ਹੀ ਮਿਲਣੀ ਆ ਬਾਈ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
PB 13 ਕਾਰ ਬਾਜ਼ਾਰ ਨਾਲ ਆਪਾਂ ਬਹੁਤ ਸਮੇਂ ਤੋਂ ਜੁੜਿਆ ਹੋਇਆ ਬਾਈ ਹਨਾ, ਤੇ ਹੁਣ ਤੱਕ ਬਈ ਕੋਈ ਲਾਂਭਾ ਨਹੀਂ ਆਇਆ ਬਾਈ ਉਹਨਾਂ ਦਾ, ਤੇ ਅੱਗੇ ਆਉਣਾ ਵੀ ਕੋਈ ਨਹੀਂ। ਤੇ ਕਾਰ ਸੋਹਣੀ ਹੈ, ਰੈਪਿਡ ਜੇ ਕਿਸੇ ਨੇ ਲੈਣੀ ਹੈ, ਐਵਰੇਜ ਬਹੁਤ ਸੋਹਣੀ ਰਹਿੰਦੀ ਹੈ ਕਾਰ ਦੀ ਬਾਈ ਹਨਾ। ਇਹ ਹੈਗੀ ਇਟਿਓਸ, ਠੀਕ ਹੈ, ਡੀਜ਼ਲ ਪੈਟਰੋਲ ਹੈ, ਠੀਕ ਹੈ, ਓਕੇ।
ਇਟਿਓਸ ਆ ਗਈ, ਇਟਿਓਸ ਆ ਗਈ ਪੈਟਰੋਲ, 11 ਮਾਡਲ ਪੈਟਰੋਲ ਦੀ, 1,90,000 ਦੇ ਦਾਂਗੇ।
ਇਹ ਕਿੰਨੇ ਰੇਟ ਦੀ ਹੈ? ਬੱਲੇ ਬੱਲੇ, 1,90,000 ਰੁਪਈਆਂ ਦੇ ਵਿੱਚ ਬਾਈ।
1,90,000 ਦੀ ਦੇ ਦਾਂਗੇ।
ਆ ਜਾਓ ਬਾਈ, ਹੁਣ ਤੁਹਾਨੂੰ ਸੱਪ ਦਿਖਾਈਏ।
ਬਿਲਕੁਲ, ਨਾਗ ਦੇ ਬੱਚੇ ਦਿਖਾਈਏ ਹੁਣ।
ਸਰਾਲ ਸਰਾਲ ਆ ਗਈ, ਸਰਾਲ ਆਪਣੇ ਲਵੇ ਬਾਈ ਹਨਾ। ਤੇ ਤਿੰਨ ਗੱਡੀਆਂ ਕਾਲੇ ਰੰਗ ਦੀਆਂ ਖੜੀਆਂ ਆਪਣੇ ਲਵੇ। ਇੱਕ ਜੇ ਕਿਸੇ ਨੇ ਜਮੀ ਥੋੜੇ ਜਿਹੇ ਪੈਸੇ ਲਾਉਣੇ ਨੇ, ਆਪਾਂ i10 ਦੇ ਦਿਓ, ਚਲੋ ਸਪੋਲੀਆ ਹੈਗਾ ਇਹ। ਇਹ ਵੀਰੇ ਮਾਡਲ
ਹਾਂ ਬਿਲਕੁਲ। ਆਹ ਵੀਰੇ 15 ਮਾਡਲ ਹੈ, i10 10 model ਹੈ ਵੀਰੇ, ਜਮਾਂ ਸਸਤੇ ਰੇਟਾਂ 'ਚ ਦੇ ਦਾਂਗੇ, 1.5 ਲੱਖ ਰੁਪਏ ਦੇ ਦਾਂਗੇ, 1.5 ਲੱਖ ਦੀ।
ਨਹੀਂ, ਆਹਾ i10, ਠੀਕ, ਕਿੰਨੇ ਦੀ ਹੈ ਇਹ? 1.5 ਲੱਖ ਰੁਪਈਆਂ ਦੇ ਵਿੱਚ। ਆਹ ਲੈ ਜਾਓ ਮੇਰਾ ਭਰਾ। ਤੇ ਹੁਣ ਆ ਗਈ ਆ ਮੇਨ ਜਿਹੜੇ ਆਪਾਂ ਕਹਿੰਦੇ ਹੁੰਦੇ ਆ ਬਈ ਹਨਾ, ਇਹ
ਹਾਂ, ਜਿਹੜੀਆਂ ਇਹ ਝੋਟੀਆਂ ਮਿਲਦੀਆਂ ਨਹੀਂ, ਇਹ ਬਲੈਕ 'ਚ ਮਿਲਦੀਆਂ ਨੇ, ਬਲੈਕ ਤਾਂ ਹੈਗੀ ਆ, ਉਹ ਵੀ ਬਲੈਕ 'ਚ ਮਿਲਦੀਆਂ ਨੇ ਕਾਰਾਂ ਇਹ।
ਠੀਕ ਹੈ,
ਇਹ 15 ਮਾਡਲ XUV ਹੈ ਫਸਟ ਓਨਰ ਦੀ, 15 ਮਾਡਲ XUV first owner ਆ।
ਠੀਕ ਹੈ, ਓਕੇ। ਤੇ ਆਹ ਅਲਾਏ ਚੈੱਕ ਕਰ ਲਓ ਮੇਰਾ ਭਰਾ,
ਅਲਾਏ ਚੈੱਕ ਕਰ ਲਓ, ਜਿਵੇਂ ਵਰਨਾ 'ਚ ਹੁੰਦੇ ਨੇ ਨਾ, ਹੁਣ ਉਵੇਂ XUV 'ਚ ਅਲਾਏ ਮਿਲਣ ਕਰਨਗੇ।
ਠੀਕ ਹੈ। ਤਿੰਨ ਕਾਰਾਂ ਖੜੀਆਂ ਨੇ, ਤਿੰਨਾਂ ਦੀ ਅਲਾਏ ਪਵਾਏ ਹੋਏ ਨੇ ਬਈ ਹਨਾ।
ਤਿੰਨਾਂ ਦੇ ਅਲਾਏ ਚੈੱਕ ਕਰੋ, ਇੱਕ ਵਾਰੀ ਕਮੈਂਟ ਕਰਿਓ ਵੀ ਕਿਹੜੀ XUV 'ਚ ਅਲਾਏ ਘੈਂਟ ਲੱਗਦੇ ਨੇ, ਕਮੈਂਟ ਕਰਕੇ ਦੱਸਿਓ।
ਹਾਂ, ਅਲਾਏ ਕਿਹੜੀ ਦੀ ਘੈਂਟ ਲੱਗਦੇ ਦੱਸੋ। ਨਾਲੇ ਨੰਬਰ ਵੀ ਇਹਦਾ ਦੇਖੋ ਬਈ, 0777 ਬਈ ਨੰਬਰ ਸੋਹਣਾ ਕਾਰ ਦਾ।
ਹਾਂ, 0777।
ਤੇ ਇਹ ਕਿੰਨਾ ਮਾਡਲ ਸੀ?
ਇਹ 14 ਮਾਡਲ ਹੈ, ਇਹ 15, ਇਹ 12,
ਉਹ 15 ਆ, 14 ਆਹ, ਇਹ 12। ਲੈ ਬਈ ਹਨਾ, ਬਜਟ ਦੇ ਹਿਸਾਬ ਨਾਲ ਸਾਰੀਆਂ 12, 14 ਤੇ 15।
ਬਜਟ ਦੇ ਹਿਸਾਬ ਨਾਲ। ਬਿਲਕੁਲ
ਤੇ ਅਲਾਏ ਇਹਦੇ ਵੀ ਪੂਰੇ ਸੋਹਣੇ ਲੱਗੇ ਨੇ। ਇਹ ਸਾਰੇ ਵੇਰੀਐਂਟ ਕਿਹੜੇ ਕਿਹੜੇ ਨੇ ਵੀਰੇ?
ਪੂਰੇ। ਇਹ 500 ਹੈ, W8 ਹੈ, ਇਹ W6 ਹੈ, ਉਹ W8 ਹੈ।
W8 6 W8 ਆ, ਠੀਕ ਹੈ,
W6 8 ਦਾ ਬਸ ਲਾਇਆਂ ਦੀ ਫਰਕ ਹੈ, ਕੋਈ ਵੱਡਾ ਫਰਕ ਨਹੀਂ ਹੈਗਾ, ਬਾਕੀ ਤਾਂ ਆਪਣੇ ਮਨ ਦੇ ਵਹਿਮ ਨੇ ਹਨਾ।
ਠੀਕ ਹੈ, ਇਹ ਤਾਂ ਹੈ ਬਈ।
ਬਿਲਕੁਲ।
ਅੱਛਾ, ਕਿੰਨੇ ਕਿੰਨੇ ਰੇਟ ਦੀਆਂ ਕਾਰਾਂ ਹੁਣ ਇਹ?
ਇਹ ਦੇ ਦਾਂਗੇ 4.5 ਲੱਖ ਰੁਪਈਆਂ ਦੀ, ਇਹ ਦੇ ਦਾਂਗੇ 5,40,000 ਦੀ, ਤੇ ਇਹ ਦੇ ਦਾਂਗੇ 5,65,000 ਦੀ।
ਓਹੋ, 540 ਦੀ, 5,65,000 ਰੁਪਈਆ ਦੀ।
ਹਾਂਜੀ,
ਤੇ ਬਈ ਚੈੱਕ ਕਰ ਲਓ ਮੇਰਾ ਭਰਾ, ਜੇ ਕਿਸੇ ਨੇ ਕੋਈ ਵੀ ਕਾਰ ਲੈਣੀ ਹੈ ਤਾਂ ਵਿਜ਼ਿਟ ਕਰ ਲਿਓ। ਤੇ ਕਾਰਾਂ ਸਾਰੀਆਂ ਸਿਰੇ ਦੇ ਟੌਪ ਦੀਆਂ ਰਹਿੰਦੀਆਂ। ਇੱਕ ਲਾਸਟ ਕਾਰ ਰਹਿ ਗਈ ਆਪਣੀ, ਉਹ ਹੋਂਡਾ ਸਿਟੀ।
ਹਾਂ, ਹੋਂਡਾ ਸਿਟੀ ਰਹਿ ਗਈ।
ਹੋਂਡਾ ਸਿਟੀ ਜੇ ਕਈ ਵਾਰ ਹਨਾ ਕभी ਕੁਝ ਨਹੀਂ ਪਤਾ ਹੁੰਦਾ ਵੀ ਹੋਂਡਾ ਸਿਟੀ ਵਾਲਾ ਗੱਲ
ਉਹਦਾ ਮੰਨ ਕੇ ਚੱਲੋ ਵੀ ਬਾਕੀ ਕਾਰਾਂ ਦੀ ਤਾਂ 6 ਮਹੀਨਿਆਂ ਦੀ ਗਾਰੰਟੀ ਹੈ, ਇਹਦੀ 1 ਸਾਲ ਦੀ ਗਾਰੰਟੀ ਹੈ, 1 ਸਾਲ ਦੀ ਗਾਰੰਟੀ ਹੈ ਹੋਂਡਾ ਸਿਟੀ ਦੀ।
ਇੱਕ। ਠੀਕ ਹੈ, ਓਕੇ। ਇਹ ਮਾਡਲ ਕਿੰਨਾ?
ਇਹ 10 ਮਾਡਲ ਹੈ ਹੋਂਡਾ ਸਿਟੀ, ਜਮਾਂ ਸਸਤੇ ਰੇਟਾਂ ਦੇ ਦਾਂਗੇ 1,80,000 ਦੀ, ਪੈਟਰੋਲ ਪਲੱਸ CNG,
ਕਿੰਨੇ ਦੀ? 1,80,000 ਹੈ ਪੈਟਰੋਲ। ਓਏ ਹਾਏ ਹਾਏ, ਆਹ ਦਾ ਫਿਰ ਬਾਈ ਸਵਾਦ ਆ ਪੂਰਾ।
ਜਮਾਂ ਪੈਟਰੋਲ ਪਲੱਸ CNG।
CNG ਵਾਲੀ ਕਾਰ ਆ ਮੇਰਾ ਭਰਾ, 1,80,000।
ਹਾਂਜੀ,
1,80,000 ਚ ਬਾਈ ਕੀ ਆਉਂਦਾ ਬਾਈ ਹਨਾ, ਕਾਰ ਲੈ ਜਾਓ।
ਕੁਛ ਵੀ ਨਹੀਂ ਆਉਂਦਾ।
ਇਹ ਤਾਂ ਮਤਲਬ ਪਿਕਅਪ ਵੀ ਨਹੀਂ ਦਬਦੀ ਬਾਈ,
ਨਾ ਨਾ, ਇਹ ਤਾਂ ਜਮਾਂ ਅੱਗ ਦੀ ਨਾਲ ਹੈ ਵੀਰੇ।
ਤੇ ਨਾਲੇ ਤੁਹਾਨੂੰ ਐਵਰੇਜ ਬਹੁਤ ਸੋਹਣੀ ਦੇਣੀ ਹੈ ਬਾਈ ਇਹਨੇ।
CNG ਤੇ ਫੁੱਲ ਐਵਰੇਜ ਦਿੰਦੀ ਆ ਮਿੱਤਰੋ, ਇਹ ਲੈਣੀ ਹੈ ਨਾ ਇੱਕ ਵਾਰੀ ਆ ਜਾਓ PV 13 car ਬਾਜ਼ਾਰ ਤੇ।
ਤੇ ਕਰੋ ਕਮੈਂਟ ਮੇਰਾ ਭਰਾ ਵੱਧ ਤੋਂ ਵੱਧ, ਜੇ ਕਿਸੇ ਨੇ ਬਈ ਹਨਾ ਅਲਟੋ ਵੀ ਜਿੱਤਣੀ ਹੈ ਬਿਲਕੁਲ ਫ੍ਰੀ ਦੇ ਵਿੱਚ, ਨੰਬਰ ਸਕਰੀਨ ਤੇ ਪਾ ਤੇ ਕਾਲ ਕਰ ਲਿਓ। ਆ ਇੱਕ ਵਾਰ ਗੁਰਪ੍ਰੀਤ ਕੈਮਰਾ ਘੁਮਾ ਦੇ ਬਈ, ਇਹ ਸਾਰੀਆਂ ਕਾਰਾਂ ਸੀਗੀਆਂ। ਤੇ ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।